ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਰਹੇ ਹੋ ਤੇ ਇਸ ਵੇਲੇ ਦੀ ਵੱਡੀ ਅਪਡੇਟ ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ, ਜੋ ਬੀਤੇ ਦਿਨ ਖਬਰ ਤੁਹਾਡੇ ਨਾਲ ਨਸ਼ਰ ਕੀਤੀ ਸੀ ਕਿ ਨਾਨਾ ਨਾਨੀ ਦੇ ਵੱਲੋਂ ਕਿਸ ਤਰ੍ਹਾਂ ਆਪਣੀ ਮਾਸੂਮ ਦੋਹਤੀ ਦਾ ਕਤਲ ਕਰ ਦਿੱਤਾ ਗਿਆ ਸੀ। ਆਖਿਰ ਇਹ ਨਾਨਾ ਨਾਨੀ ਮਜਬੂਰ ਕਿਉਂ ਹੋਏ ਸੀਗੇ, ਇਹ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਇਹ ਬੱਚੀ ਦੀ ਜਿਹੜੀ ਮਾਂ ਸੀ, ਉਹ ਆਪਣੇ ਪ੍ਰੇਮੀ ਦੇ ਨਾਲ ਭੱਜ ਗਈ ਸੀ, ਬੱਚਿਆਂ ਨੂੰ ਛੱਡ ਕੇ ਨਾਨੀ ਕੋਲ, ਤੇ ਬੱਚਾ ਜਿਹੜਾ ਸੀਗਾ, ਯਾਨੀ ਕਿ ਉਹ ਬੱਚੀ ਇਹ ਆਪਣੀ ਮਾਂ ਦੇ ਪਿਆਰ ਨੂੰ ਭਾਲਦੀ ਸੀ, ਪਰ ਨਾਨੀ ਨਾਨਾ ਜਿਹੜੇ ਮਜਬੂਰ ਸੀ, ਸ਼ਾਇਦ ਉਸ ਮਾਂ ਦਾ ਪਿਆਰ ਨਾ ਦੇ ਸਕ ਰਹੇ ਸੀਗੇ, ਜਿਸ ਦੇ ਬਾਅਦ ਉਹ ਅੱਕ ਗਏ ਤੇ ਬੱਚੀ ਨੂੰ ਉਹਨਾਂ ਨੇ ਕਤਲ ਕਰ ਦਿੱਤਾ। ਹੁਣ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਇਹ ਹੈ ਕਿ ਨਾਨਾ ਨਾਨੀ ਦੀ ਵੀਡੀਓ ਵਾਇਰਲ ਹੋ ਗਈ ਹੈ, ਕਿਉਂਕਿ ਪਹਿਲਾਂ ਲੁਕੋਇਆ ਜਾ ਰਿਹਾ ਸੀਗਾ ਕਿ ਬੱਚੀ ਦਾ ਕਤਲ ਕਿਸ ਨੇ ਕੀਤਾ ਹੈ। ਜਦੋਂ ਤਫਤੀਸ਼ ਹੋਈ ਹੈ ਤਾਂ CCTV ਵੀ ਸਾਹਮਣੇ ਆ ਚੁੱਕੀ ਹੈ, ਕਿਸ ਤਰ੍ਹਾਂ ਉਹ ਬਾਈਕ ਤੇ ਲੈ ਕੇ ਜਾ ਰਹੇ ਨੇ ਬੱਚੇ ਨੂੰ। ਤੇ ਖਾਸ ਗੱਲ ਇਹ ਕਿ ਜਿਹੜੀ ਆਲਰੇਡੀ ਇੱਕ ਹੋਰ ਬੱਚੀ ਸੀ, 7 ਤੋਂ 8 ਸਾਲ ਦੀ ਬੱਚੀ ਜਿਹੜੀ ਸੀ, ਉਹਨਾਂ ਦੇ ਘਰ ਵਿੱਚ ਨਾਲ ਹੀ ਰਹਿ ਰਹੀ ਸੀ, ਉਹਨੂੰ ਕਿਤੇ ਹੋਰ ਭੇਜ ਦਿੱਤਾ, ਬਾਹਰ ਭੇਜ ਦਿੱਤਾ ਕਿਸੇ ਦੂਜੀ ਥਾਂ ਤੇ। ਤੇ ਉਸ ਤੋਂ ਬਾਅਦ ਜਿਹੜੀ 6 ਕੁ ਮਹੀਨੇ ਦੀ ਬੱਚਿਆਂ ਸੀਗੀ, ਮਾਸੂਮ ਬੱਚੀ ਜਿਹੜੀ ਸੀਗੀ, ਉਸਦਾ ਗਲਾ ਘੋਟ ਕੇ ਉਸਦਾ ਕਤਲ ਕਰ ਦਿੱਤਾ ਹੈ। ਤੇ ਉਹ CCTV ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਨਾਨਾ ਨਾਨੀ ਉਸ ਬੱਚੇ ਨੂੰ ਕਿਵੇਂ ਲੈ ਕੇ ਜਾ ਰਹੇ ਨੇ ਤੇ ਕਤਲ ਕਰਕੇ ਇੱਕ ਪਲਾਟ ਦੇ ਵਿੱਚ ਸੁੱਟ ਦਿੱਤਾ ਸੀਗਾ। ਬੇਹੱਦ ਮੰਦਭਾਗੀ ਖਬਰ ਹੈ। ਲੋਕਾਂ ਦੇ ਵੱਲੋਂ ਬਹੁਤ ਸਾਰੇ ਅਜਿਹੇ ਅਪਰਾਧ ਜਿਹੜੇ ਕੀਤੇ ਜਾਂਦੇ ਨੇ, ਹੈਵਾਨੀਅਤ ਦੀ ਹੱਦ ਪਾਰ ਕਰ ਦਿੱਤੀ ਹੈ ਕਿ ਨਾਨਾ ਨਾਨੀ ਨੇ ਨਾਨਾ ਨਾਨੀ ਦਾ ਜਿਹੜਾ ਅਹੁਦਾ ਹੁੰਦਾ ਹੈ ਆਪਣੇ ਬੱਚਿਆਂ ਦੇ ਲਈ, ਉਸ ਪਦ ਨੂੰ ਕਲੰਕ ਲਗਾ ਦਿੱਤਾ ਹੈ। ਫਿਲਹਾਲ ਇਸ ਪੂਰੀ ਖਬਰ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਲੇਕਿਨ ਹੋਰ ਕੀ ਕੁਝ ਸਾਹਮਣੇ ਆਈਆਂ ਡਿਟੇਲਸ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਾਮਲਾ ਜਲੰਧਰ ਦੇ ਭੋਗਪੁਰ ਦਾ ਹੈ, ਪਿੰਡ ਡੱਲਾ ਦਾ, ਜਿੱਥੇ ਇਹ ਘਟਨਾ ਵਾਪਰੀ ਹੈ ਤੇ ਨਾਨਾ ਨਾਨੀ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ, ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਕੋਰਟ ਦੇ ਵੱਲੋਂ 2 ਦਿਨ ਦਾ ਰਿਮਾਂਡ ਵੀ ਲਿੱਤਾ ਗਿਆ। ਆਰੋਪੀ ਨਾਨਾ ਨਾਨੀ ਦੇ ਖਿਲਾਫ ਪਠਾਨਕੋਟ ਦੇ ਵਿੱਚ ਰਹਿਣ ਵਾਲੇ ਬੱਚੀ ਦੇ ਪਿਤਾ ਸੁਲਿੰਦਰ ਕੁਮਾਰ ਦੇ ਵੱਲੋਂ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਘਟਨਾ ਦੀ CCTV footage ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦੇ ਆਧਾਰ ਤੇ ਹਰ ਇੱਕ ਚੀਜ਼ ਦਾ ਖੁਲਾਸਾ ਹੋ ਗਿਆ। ਘਟਨਾ ਦੇ ਉੱਪਰ ਜਿਹੜੇ ਵੀ ਪਰਦੇ ਪਏ ਹੋਏ ਸੀਗੇ, ਉਹ ਸਾਰੇ ਸਾਹਮਣੇ ਆ ਚੁੱਕੇ ਨੇ। ਬੱਚੇ ਨੂੰ ਬਾਈਕ ਤੇ ਕਿਸ ਤਰ੍ਹਾਂ ਦਾਦਾ ਦਾਦੀ ਜਿਹੜੇ ਨੇ ਉਹਦੀ ਲਾਸ਼ ਨੂੰ ਲੈ ਕੇ ਜਾਂਦੇ ਹੋਏ CCTV ਦੇ ਵਿੱਚ ਦਿਖਾਈ ਦੇ ਰਹੇ ਨੇ। ਫਿਲਹਾਲ ਮਾਮਲਾ ਬਹੁਤ ਹੀ ਜ਼ਿਆਦਾ ਸੰਜੀਦਗੀ ਭਰਿਆ ਹੈ। ਬੇਹੱਦ ਮੰਦਭਾਗੀ ਖਬਰ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਹਰ ਪਾਸੇ ਇਸ ਘਟਨਾ ਨੂੰ ਲੈ ਕੇ ਥੂ ਥੂ ਕੀਤੀ ਜਾ ਰਹੀ ਹੈ ਉਸ ਬਜ਼ੁਰਗ ਨਾਨਾ ਨਾਨੀ ਦੇ ਉੱਪਰ। ਜਦੋਂ ਉਹਨਾਂ ਨੇ ਆਪਣਾ ਜੁਰਮ ਕਬੂਲ ਕੀਤਾ ਕਿ ਕਿਵੇਂ ਉਹਨਾਂ ਨੇ ਬੱਚੀ ਨੂੰ ਦਰਦਨਾਕ ਮੌਤ ਦਿੱਤੀ ਹੈ, ਜਿਸ ਤੋਂ ਬਾਅਦ ਸੁਣ ਕੇ ਹਰ ਇੱਕ ਦਾ ਦਿਲ ਜਿਹੜਾ ਝੰਜੋੜ ਗਿਆ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ 7 ਸਾਲ ਦੀ ਬੇਟੀ ਜਿਹੜੀ ਉਹਨਾਂ ਦੇ ਕੋਲ ਰਹਿ ਰਹੀ ਸੀ, ਉਹਨਾਂ ਨੇ ਉਸ ਬੱਚੀ ਨੂੰ ਕਿਤੇ ਹੋਰ ਭੇਜਿਆ ਤੇ ਉਸ ਤੋਂ ਬਾਅਦ ਉਸ ਮਾਸੂਮ ਬੱਚੀ ਦਾ ਪਹਿਲਾਂ ਗਲਾ ਘੋਟਿਆ ਗਲਾ ਦਬਾ ਕੇ ਮਾਰ ਦਿੱਤਾ ਤੇ ਉਸ ਤੋਂ ਬਾਅਦ ਪੋਲੀਥੀਨ ਦੇ ਵਿੱਚ ਪਾ ਕੇ ਉਹ ਇੱਕ ਫਲਾਈਓਵਰ ਤੇ ਹੇਠਾਂ ਸੁੱਟੇ ਆਉਂਦੇ ਨੇ। ਤੇ ਜਦੋਂ ਇਹ ਸਾਰੀ ਦਾਸਤਾਂ ਉਹ ਬਿਆਨ ਕਰਦੇ ਨੇ ਕਿ ਕਿਵੇਂ ਕਿਵੇਂ ਉਸ ਮਾਸੂਮ ਬੱਚੀ ਦੇ ਨਾਲ ਇਹਨਾਂ ਨੇ ਤਸ਼ੱਦਦ ਢਾਈ ਹੈ, ਇਹ ਸਾਰੀ ਗੱਲ ਵਾਰਦਾਤ ਸੁਣ ਕੇ ਜਿਹੜੇ ਲੋਕ ਵੀ ਉੱਥੇ ਖੜੇ ਹੋ ਕੇ ਸੁਣ ਰਹੇ ਸੀ ਇਸ ਘਟਨਾ ਨੂੰ, ਸਾਰਿਆਂ ਦਾ ਦਿਲ ਜਿਹੜਾ ਉਹ ਪਸੀਜ ਗਿਆ। ਫਿਲਹਾਲ ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ।